ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਬਾਈ ਅਕਤੂਬਰ ਦੋ ਹਜ਼ਾਰ ਪੱਚੀ, ਸ਼ਾਮ ਲਗਭਗ ਸੱਤ ਵਜੇ ਦਾ ਸਮਾਂ ਹੋ ਚੁੱਕਿਆ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ, ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਕਰੀਏ ਜਾਂ ਫਿਰ ਆਪਾਂ ਰਾਜਸਥਾਨ, ਹਰਿਆਣਾ, ਦਿੱਲੀ, ਯੂਪੀ ਅਤੇ ਉੱਤਰਾਖੰਡ ਦਾ ਕੁਛ ਕੁ ਇਲਾਕਾ ਜੋ ਕਿ ਯੂਪੀ ਨੂੰ ਟੱਚ ਕਰਦਾ ਹੈ, ਜਾਂ ਫਿਰ ਪੰਜਾਬ ਦੇ ਨਾਲ ਲੱਗਦਾ ਹਿਮਾਚਲ ਦਾ ਇਲਾਕਾ, ਫਿਲਹਾਲ ਮੌਸਮ ਸਾਫ਼ ਹੈ, ਕੋਈ ਤਕੜੀ ਕਾਰਵਾਈ ਦਿਖਾਈ ਨਹੀਂ ਦੇ ਰਹੀ। ਬੀਤੀ ਕੱਲ੍ਹ ਦੀਵਾਲੀ ਹੋਣ ਦੇ ਕਾਰਨ ਜਾਂ ਫਿਰ ਆਪਾਂ ਕਹਿ ਲਈਏ ਕਿ ਮੌਸਮੀ ਬਦਲਾਅ ਦੇ ਕਾਰਨ, ਕਿਉਂਕਿ ਹਜੇ ਵੀ ਕਈ ਲੋਕ ਐਕਸ ਨਹੀਂ ਮੰਨ ਰਹੇ ਕਿ ਇਹ ਜਿਹੜਾ ਧੂੰਆਂ ਵਧਿਆ ਇਹ ਦੀਵਾਲੀ ਦੇ ਪਟਾਕਿਆਂ ਦਾ ਹੈ, ਉਹ ਇੱਕ ਅਲੱਗ ਵਿਸ਼ਾ, ਉਹ ਅਸੀਂ ਦੁਪਹਿਰੇ ਜਾਣਕਾਰੀ ਸਾਂਝੀ ਕਰ ਚੁੱਕੇ ਹਾਂ। A Q I ਯਾਨੀ ਕਿ ਏਅਰ ਕੁਆਲਿਟੀ ਇੰਡੈਕਸ ਬਹੁਤ ਹਾਈ ਹੈ, ਹਲੇ ਵੀ ਡੇਢ ਸੌ ਤੋਂ ਉੱਪਰ ਆਲਮੋਸਟ ਹਰੇਕ ਜਗ੍ਹਾ A Q I ਦੇਖਣ ਨੂੰ ਮਿਲ ਰਿਹਾ। ਤੁਸੀਂ ਵੀ ਆਪਣਾ ਗੂਗਲ ਤੇ ਜਾ ਕੇ A Q I ਯਾਨੀ ਕਿ ਏਅਰ ਕੁਆਲਿਟੀ ਇੰਡੈਕਸ ਆਪਣੇ ਇਲਾਕੇ ਦਾ ਚੈੱਕ ਕਰਿਓ। ਅਗਰ ਉਹ ਸੌ ਤੇ ਉੱਪਰ ਹੈ ਤਾਂ ਮਤਲਬ ਬਹੁਤ ਜ਼ਿਆਦਾ ਖਤਰੇ ਵਾਲੀ ਗੱਲ ਹੈ ਤੁਹਾਡੇ ਇਲਾਕੇ ਵਾਸਤੇ। ਤੇ ਗੱਲ ਕਰੀ ਜਾਵੇ ਤਾਂ ਅੱਜ ਰਾਤ ਮੌਸਮ ਠੀਕ ਹੈ। ਵੈਸੇ ਤਾਂ ਹਲਕੀ ਦਰਮਿਆਨੀ ਬੱਦਲਵਾਈਆਂ ਹਿਮਾਚਲ ਵਿੱਚ ਬਣੀਆਂ ਨੇ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਬਾਈ ਤੋਂ ਲੈ ਕੇ ਚੌਵੀ ਤੱਕ ਇੱਕਾ ਦੁੱਕਾ ਕਾਰਵਾਈਆਂ ਪਹਾੜੀ ਖੇਤਰਾਂ 'ਚ ਹੋਣਗੀਆਂ। ਮਨਾਲੀ ਵਾਲੇ ਪਾਸੇ, ਮੰਡੀ ਵਾਲੇ ਪਾਸੇ ਤੇ ਸ਼ਿਮਲੇ ਵਾਲੇ ਪਾਸੇ ਇਸ ਬੈਲਟ ਵਿੱਚ ਕਿਣਮਣ ਕਣੀ ਮੀਂਹ ਤੇ ਬਰਫ਼ਬਾਰੀ ਵੀ ਹੋ ਸਕਦੀ ਹੈ, ਤੇ ਜਿਸ ਦਾ ਅਸਰ ਪੰਜਾਬ ਦੇ ਉੱਪਰ ਦੇਖਣ ਨੂੰ ਮਿਲ ਰਿਹਾ। ਸ਼ਾਮ ਦਾ ਤਾਪਮਾਨ ਥੋੜ੍ਹਾ ਜਿਹਾ ਘਟਿਆ, ਇਸ ਤਰੀਕੇ ਨਾਲ ਇਸ ਪਾਸੋਂ ਹਵਾਵਾਂ ਵੀ ਆਈਆਂ ਨੇ, ਪਰ ਜਿਹੜੀ ਮੇਜਰ ਹਵਾ ਉਹ ਪੱਛਮੀ ਦਿਸ਼ਾ ਤੋਂ ਚੱਲ ਰਹੀ ਹੈ, ਜਿਸ ਦੇ ਕਾਰਨ ਕੜਾਕੇ ਦੀ ਧੁੱਪ ਪੈ ਰਹੀ ਹੈ। ਅੱਜ ਰਾਤ ਦੀ ਅਗਰ ਗੱਲ ਕੀਤੀ ਜਾਵੇ ਤਾਂ ਓਵਰਆਲ ਮੌਸਮ ਠੀਕ ਹੈ, ਸਾਫ਼ ਹੈ, ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। ਇੱਕਾ ਦੁੱਕਾ ਓਵਰਕਾਸਟ ਕੰਡੀਸ਼ਨ ਵਾਲੀ ਬੱਦਲਵਾਈਆਂ ਆਉਂਦੀ ਜਾਂਦੀ ਰਹਿਣਗੀਆਂ, ਪਰ ਥੋੜ੍ਹਾ ਜਿਹਾ ਧੂੰਏਂ ਵਰਗਾ ਮਾਹੌਲ ਹੋਣ ਦੇ ਕਾਰਨ ਧੁੱਪ ਥੋੜ੍ਹੀ ਜਿਹੀ ਘੱਟ ਚੁਭੀ ਅੱਜ ਪੰਜਾਬ ਦੇ ਵਿੱਚ। ਮਾਹੌਲ ਜਿਹੜਾ ਗਰਮੈਸ਼ ਵਾਲਾ ਜ਼ਰੂਰ ਬਣਿਆ ਹੋਇਆ ਸੀ। ਦਿਨ ਦਾ ਤਾਪਮਾਨ ਉਨੱਤੀ ਤੋਂ ਲੈ ਕੇ ਇਕੱਤੀ ਡਿਗਰੀ ਬਣਿਆ ਹੋਇਆ ਸੀ। ਰਾਤ ਦਾ ਤਾਪਮਾਨ ਜਿਹੜਾ ਅਠਾਰਾਂ ਤੋਂ ਲੈ ਕੇ ਉੱਨੀ ਵੀਹ ਡਿਗਰੀ ਦੇ ਵਿਚਕਾਰ ਬਣੇ ਰਹਿਣ ਦੀ ਉਮੀਦ ਹੈ। ਤੜਕੇ ਪੰਜ ਵਜੇ ਦੇ ਨੇੜੇ ਤੇੜੇ ਥੋੜ੍ਹਾ ਜਿਹਾ ਤਾਪਮਾਨ ਥੱਲੇ ਜਾਊਗਾ, ਅੱਠ ਅਠਾਰਾਂ ਡਿਗਰੀ ਦੇ ਨੇੜੇ ਤੇੜੇ ਆਉਣ ਦੀ ਉਮੀਦ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਤੇ ਅਗਰ ਗੱਲ ਕੀਤੀ ਜਾਵੇ ਓਵਰਆਲ ਤਾਂ ਕੋਈ ਵੱਡੀ ਹਲਚਲ ਨਹੀਂ ਹੈ। ਮੌਸਮ ਜਿਹੜਾ ਫਿਲਹਾਲ ਸਥਿਰ ਬਣੇ ਰਹਿਣ ਦੇ ਹੀ ਜ਼ਿਆਦਾਤਰ ਚਾਂਸ ਇਸ ਸਮੇਂ ਦਿਖਾਈ ਦੇ ਰਹੇ ਨੇ। ਹਲੇ ਵੀ ਅਗਰ ਗੱਲ ਕੀਤੀ ਜਾਵੇ ਤਾਂ ਆਉਂਦੇ ਦੋ ਤੋਂ ਤਿੰਨ ਦਿਨ ਜਿਹੜਾ ਗਰਮੈਸ਼ ਦਾ ਹੀ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਪੱਚੀ ਤਰੀਕ ਤੱਕ। ਤੁਸੀਂ ਅਗਰ ਕਿਸਾਨਾਂ ਦੇ ਪੱਖ ਤੋਂ ਗੱਲ ਕਰੀਏ ਤਾਂ ਮੌਸਮ ਸਾਫ਼ ਹੈ ਆਉਂਦੇ ਹਫ਼ਤੇ ਤੱਕ। ਸਤਾਈ ਤੋਂ ਬਾਅਦ ਥੋੜ੍ਹੀ ਬਹੁਤੀ ਹਲਚਲ ਬੱਦਲਵਾਈ ਦੀ ਦਿਖਾਈ ਦੇ ਸਕਦੀ ਹੈ, ਜੋ ਅਪਡੇਟ ਆਈ ਹੈ, ਤੇ ਉਹਦੀ ਜਿਹੜੀ ਜਾਣਕਾਰੀ ਹੈ ਅੱਜ ਰਾਤ ਦੇ ਲਾਈਵ ਦੇ ਵਿੱਚ ਤੁਹਾਨੂੰ ਪ੍ਰੋਪਰ ਮਿਲ ਜਾਵੇਗੀ। ਅੱਜ ਰਾਤ ਦਾ ਲਾਈਵ ਜਿਹੜਾ ਆਪਾਂ ਕੋਸ਼ਿਸ਼ ਕਰਾਂਗੇ ਕਿ ਪੌਣੇ ਕੁ ਨੌ ਵਜੇ ਜਾਂ ਸਾਢੇ ਅੱਠ ਵਜੇ ਦੇ ਨੇੜੇ ਤੇੜੇ ਸ਼ੁਰੂ ਕਰ ਦਈਏ। ਠੀਕ ਹੈ, ਕੋਸ਼ਿਸ਼ ਕਰਾਂਗੇ ਸਾਢੇ ਅੱਠ ਪੌਣੇ ਨੌ ਦੇ ਵਿੱਚ ਸ਼ੁਰੂ ਕਰ ਦਈਏ, ਨੌ ਵਜੇ ਤੱਕ ਨਹੀਂ ਲੈ ਕੇ ਜਾਣਾ ਕਿਉਂਕਿ ਲੇਟ ਹੋ ਜਾਂਦੇ ਆ। ਬਾਕੀ ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜਲਦ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।